ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਨੂੰ ਕੇਬਲ ਵਾਲਾ ਡਿਜ਼ਾਈਨ ਵੀ ਕਹਿ ਦਿੰਦੇ ਨੇ, ਕੇਬਲਾਂ ਵਾਲਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਕਿਸੇ ਵੀ ਕਾਰਡੀਗਨ ਦੇ ਵਿੱਚ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਹਰੇਕ ਰੰਗ ਤੇ ਜਚਣ ਵਾਲਾ ਇਹ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਜਿਹੜੇ ਕੁੰਡੇ ਲੈਣੇ ਆਪਾਂ ਨੇ, ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਜਿੰਨੇ ਮਰਜ਼ੀ ਤੁਸੀਂ ਰੱਖ ਸਕਦੇ ਹੋ, ਚਾਹੇ ਦੋ ਦੋ ਦੇ ਹਿਸਾਬ ਨਾਲ ਲੈ ਲਓ, ਚਾਹੇ ਚਾਰ ਚਾਰ ਨਾਲ ਲੈ ਲਓ, ਤੁਹਾਡੀ ਆਪਣੀ ਮਰਜ਼ੀ ਆ। ਕੋਈ ਇਹਦੇ ਵਿੱਚ ਜ਼ਿਆਦਾ ਔਖਾ ਕੰਮ ਨਹੀਂ ਹੈ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸ਼ੁਰੂ ਤੋਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਇੱਕ ਸਿਲਾਈ ਪਲੇਨ ਪਾ ਕੇ ਇਹਦਾ ਜਿਹੜਾ ਡਿਜ਼ਾਈਨ ਆ ਬੈਕ ਸਾਈਡ ਤੋਂ ਸ਼ੁਰੂ ਹੁੰਦਾ। ਬੈਕ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਕਿਵੇਂ ਬਣਦੀ ਆ? ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਕਰਨਾ, ਦੋ ਕੁੰਡੇ ਸਿੱਧੇ ਬਣਾਉਣੇ ਇਸ ਤਰ੍ਹਾਂ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ। ਇਹੀ ਚਾਰ ਚਾਰ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆਪਾਂ ਨੇ ਪੂਰੀ ਪਹਿਲੀ ਸਿਲਾਈ ਦੇ ਵਿੱਚ ਪਾਉਣਾ। ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਨਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ ਇਸ ਤਰ੍ਹਾਂ, ਦੋ ਕੁੰਡੇ ਸਿੱਧੇ, ਦੋ ਕੁੰਡੇ ਫੇਰ ਪੁੱਠੇ, ਦੋ ਕੁੰਡੇ ਸਿੱਧੇ ਇਸ ਤਰ੍ਹਾਂ, ਲਾਸਟ ਵਾਲਾ ਕੁੰਡਾ ਪੁੱਠਾ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰਨਾ, ਦੋ ਕੁੰਡੇ ਪੁੱਠੇ, ਜਿਹੜੇ ਉੱਧਰ ਸਿੱਧੇ ਬਣਾਏ ਆ ਇੱਧਰ ਪੁੱਠੇ, ਧਾਗਾ ਪਿੱਛੇ ਕਰਨਾ। ਇਹ ਜਿਹੜੇ ਦੋ ਕੁੰਡੇ ਸਿੱਧੇ ਨੇ ਇਹਨਾਂ ਦੇ ਆਪਾਂ ਦੋ ਤੋਂ ਤਿੰਨ ਬਣਾਉਣੇ ਨੇ। ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਜਾਲੀ ਪਾਉਣੀ, ਫਿਰ ਇਹ ਕੁੰਡਾ ਵੀ ਸਿੱਧਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਜਾਲੀ ਪਾਉਣੀ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਸਿਲਾਈ ਤੇ ਵਲ ਪਾਉਣਾ, ਇੱਕ ਕੁੰਡਾ ਫੇਰ ਸਿੱਧਾ। ਇਹ ਦੋ ਤੋਂ ਆਪਣੇ ਤਿੰਨ ਤਿੰਨ ਬਣ ਗਏ। ਜਿਹੜੇ ਕੁੰਡੇ ਉੱਧਰ ਸਿੱਧੇ ਬਣਾਏ ਆ ਉਹਨਾਂ ਨੂੰ ਇੱਧਰ ਪੁੱਠੇ ਬਣਾਉਣਾ, ਜਿਹੜੇ ਪੁੱਠੇ ਬਣਾਏ ਆ ਉੱਧਰ ਉਹਨਾਂ 'ਤੇ ਡਿਜ਼ਾਈਨ ਪਾਇਆ। ਕੁੰਡਾ, ਸਿੱਧਾ, ਸਿਲਾਈ ਤੇ ਵਲ ਪਾਇਆ, ਇੱਕ ਕੁੰਡਾ ਫੇਰ ਸਿੱਧਾ, ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਤੇ ਡਿਜ਼ਾਈਨ ਦੀ ਤੀਜੀ ਸਿਲਾਈ ਪੁੱਠੇ ਪਾਸਿਓਂ। ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਕਰਨਾ, ਦੋ ਕੁੰਡੇ ਸਿੱਧੇ। ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖਦੇ ਆ ਉਸੇ ਤਰ੍ਹਾਂ ਦੇ ਹੀ ਬਣਾਉਣੇ ਆ। ਬੈਕ ਸਾਈਡ ਤੇ ਜਿਹ 'ਚ ਜਾਲੀ ਪਾਈ ਉਹ ਵੀ ਪੁੱਠਾ ਹੀ ਬਣਾਉਣਾ। ਤਿੰਨ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ। ਡਿਜ਼ਾਈਨ ਵਾਲੇ ਪੁੱਠੇ, ਜਿਹੜੀ ਉੱਧਰ ਪੁੱਠੇ ਆ ਉਹ ਇੱਧਰ ਸਿੱਧੇ। ਜਿਸ ਤਰ੍ਹਾਂ ਦੇ ਕੁੰਡੇ ਨੇ ਉਸੇ ਤਰ੍ਹਾਂ ਦੇ ਹੀ ਧੁਰ ਤੱਕ ਸਾਰੇ ਸਲੈਨ ਦੇ ਵਿੱਚ ਇਹ ਡਿਜ਼ਾਈਨ ਦੇ ਵਿੱਚ ਪਾਉਣੇ। ਲਾਸਟ ਵਾਲਾ ਪੁੱਠਾ ਸਿੱਧਾ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ। ਚੌਥੀ ਸਿਲਾਈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰਨਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਨਾ। ਇਹ ਵਾਲੇ ਜਿਹੜੇ ਡਿਜ਼ਾਈਨ ਵਾਲੇ ਤਿੰਨੇ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। ਦੋ ਕੁੰਡੇ ਪੁੱਠੇ, ਡਿਜ਼ਾਈਨ ਵਾਲੇ ਆਪਣੇ ਤਿੰਨੇ ਕੁੰਡੇ ਸਿੱਧੇ। ਦੋ ਕੁੰਡੇ ਪੁੱਠੇ, ਡਿਜ਼ਾਈਨ ਵਾਲੇ ਤਿੰਨੇ ਕੁੰਡੇ ਸਿੱਧੇ।
ਡਿਜ਼ਾਈਨ ਦੀ ਪੰਜਵੀਂ ਸਿਲਾਈ ਪੁੱਠੇ ਪਾਸਿਓਂ ਪਹਿਲਾ ਕੁੰਡਾ ਉਤਾਰਨਾ, ਜਿਸ ਤਰ੍ਹਾਂ ਦੇ ਕੁੰਡੇ ਨੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਪੰਜਵੀਂ ਸਿਲਾਈ ਦੇ ਵਿੱਚ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਇਸ ਤਰ੍ਹਾਂ। ਪੰਜਵੀਂ ਸਿਲਾਈ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਕੁੰਡੇ ਦਿਖਦੇ ਆ ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਦੇ ਵਿੱਚ ਆਪਾਂ ਉਸੇ ਤਰ੍ਹਾਂ ਦੇ ਹੀ ਬਣਾਉਣੇ। ਲਾਸਟ ਵਾਲਾ ਪੁੱਠਾ। ਡਿਜ਼ਾਈਨ ਦੀ ਛੇਵੀਂ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰਿਆ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਹੁਣ ਇਹ ਤਿੰਨ ਕੁੰਡੇ ਇਹਨਾਂ ਤੋਂ ਆਪਾਂ ਨੇ ਦੋ ਹੀ ਰੱਖਣੇ ਨੇ, ਜਿਹੜਾ ਆਪਾਂ ਵਧਾਇਆ ਸੀ ਉਹਨੂੰ ਹੁਣ ਘਟਾਵਾਂਗੇ। ਤੀਜੇ ਕੁੰਡੇ ਨੂੰ ਅੱਗੇ ਲਿਆਉਣਾ, ਜਿਹੜੇ ਮੂਹਰਲੇ ਦੋ ਕੁੰਡੇ ਆ ਉਹਨੂੰ ਪਿੱਛੇ ਲੈ ਜਾਣਾ। ਇਸ ਤਰ੍ਹਾਂ ਇਹਨੂੰ ਅੱਗੇ ਲਿਆ ਕੇ ਸਿੱਧਾ ਹੀ ਬਣਾਉਣਾ ਇਸ ਤਰ੍ਹਾਂ। ਇਹ ਵਾਲੇ ਦੋ ਕੁੰਡਿਆਂ ਨੂੰ ਵੀ ਬੈਕ ਸਾਈਡ ਤੋਂ ਇੱਕ ਕਰ ਦੇਣਾ। ਦੋ ਕੁੰਡੇ ਪੁੱਠੇ, ਇਹਨਾਂ ਦਾ ਆਪਾਂ ਤਿੰਨ ਤੋਂ ਦੋ ਬਣਾਉਣੇ। ਤੀਜੇ ਕੁੰਡੇ ਨੂੰ ਅੱਗੇ ਲੈ ਆਉਣਾ, ਦੋ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਤੀਜੇ ਕੁੰਡੇ ਦਾ ਵੀ ਇਹਨੂੰ ਸਿੱਧਾ ਬਣਾ ਲੈਣਾ। ਇਹਨਾਂ ਨੂੰ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਪਿੱਛੇ ਕਰਨਾ, ਤੀਜੇ ਕੁੰਡੇ ਨੂੰ ਅੱਗੇ ਲੈ ਆਉਣਾ, ਦੋ ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਵਾਂਗੇ। ਇਸ ਤਰ੍ਹਾਂ ਇਹਨੂੰ ਤੀਜੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਜਿਹੜੇ ਦੋ ਕੁੰਡੇ ਆ ਉਹਨਾਂ ਨੂੰ ਬੈਕ ਸਾਈਡ ਤੋਂ ਸਿੱਧਾ ਬਣਾਉਂਦੇ ਹੋਏ ਇੱਕ ਕਰ ਦੇਣਾ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਤੀਜੇ ਕੁੰਡੇ ਨੂੰ ਅੱਗੇ ਲੈ ਆਉਣਾ, ਇਹਨਾਂ ਨੂੰ ਦੋ ਨੂੰ ਪਿੱਛੇ ਲੈ ਜਾਣਾ ਇਸ ਤਰ੍ਹਾਂ। ਪਹਿਲੇ ਨੂੰ ਸਿੱਧਾ ਬਣਾਉਣਾ, ਦੂਜਿਆਂ ਨੂੰ ਬੈਕ ਸਾਈਡ ਤੋਂ ਸਿੱਧਾ ਬਣਾਉਣਾ ਔਰ ਦੋ ਦਾ ਇੱਕ ਕਰ ਦੇਣਾ। ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ। ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਆਪਣਾ ਜਿਹੜਾ ਡਿਜ਼ਾਈਨ ਆ ਉਹ ਵੀ ਕੰਪਲੀਟ ਹੋ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਬਾਰ-ਬਾਰ ਰਿਪੀਟ ਕਰੋਗੇ, ਬੈਕ ਸਾਈਡ ਤੋਂ ਇਹਦੀ ਡਿਜ਼ਾਈਨ ਦੀ ਪਹਿਲੀ ਸਿਲਾਈ ਪਾਉਣੀ ਆ, ਤਾਂ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਦਾ ਬਣਦਾ ਜਾਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਊਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ।